ਹਾਂਜੀ, ਵਿੱਚ ਪਰਦੇਸਾਂ ਚੇਤੇ ਕਰ ਕਰ ਮੇਰੇ ਹੰਝੂ ਨੈਣੀ ਰੜਕਦਾ, ਮੈਨੂੰ ਅੱਜ ਵੀ ਉਹ ਟੋਆ ਯਾਦ ਹੈ ਮੇਰੇ ਪਿੰਡ ਨੂੰ ਜਾਂਦੀ ਸੜਕ ਦਾ। ਹਾਂਜੀ ਬਾਈ ਜੀ, ਬੰਦਾ ਚਾਹੇ ਜਿਹੜੇ ਮਰਜ਼ੀ ਦੇਸ਼ ਵਿਦੇਸ਼ ਵਗ ਜੇ, ਚਾਹੇ ਸੱਤ ਸਮੁੰਦਰਾਂ ਪਾਰ ਵਗ ਜੇ, ਪਰ ਪਿੰਡ ਨੂੰ ਕਦੇ ਨਹੀਂ ਭੁੱਲਦਾ ਹੁੰਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Jagdeep Maan ਤੇ ਅੱਜ ਤੁਹਾਨੂੰ ਲੈ ਕੇ ਆ ਗਿਆ ਜੀ ਦਾਦੂਪੁਰ ਪਿੰਡ ਦੇ ਵਿੱਚ, ਜੋ ਹਰਿਆਣੇ ਦੇ ਵਿੱਚ ਪੈਂਦਾ ਹੈ। ਤੇ ਆਹ ਤੁਸੀਂ ਪਹਿਲਾਂ ਮੇਰੇ ਥੱਲੇ ਦੇਖ ਲਓ, ਆਈ ਲਵ ਦਾਦੂਪੁਰ, ਦਾਦੂਪੁਰ ਪਿੰਡ ਦੇ ਵਿੱਚ ਆ ਗਏ ਤੇ ਇੱਥੋਂ ਆਪਾਂ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਤੇ ਇਹ ਪਿੰਡ ਦਾ ਹੈਗਾ ਬੱਸ ਸਟੈਂਡ, ਠੀਕ ਹੈ ਜੀ। ਪਹਿਲਾਂ ਤੁਸੀਂ ਬੱਸ ਸਟੈਂਡ ਦੇਖ ਲਓ, ਫਿਰ ਤੁਹਾਨੂੰ ਪਤਾ ਲੱਗ ਜੂ ਵੀ ਪਿੰਡ ਕਿੰਨੀ ਕੁ ਤਰੱਕੀ ਦੇ ਵਿੱਚ ਹੈ। ਇਹ ਪਿੰਡ ਜੀ ਬ- ਪਿੰਡ ਛੋਟਾ ਹੈ ਪਰ ਸੋਹਣਾ ਬਹੁਤ ਹੈ, ਬਹੁਤ ਜ਼ਿਆਦਾ ਸੋਹਣਾ ਪਿੰਡ ਹੈਗਾ ਤੇ ਪੂਰੀ ਤਰੱਕੀ ਦੇ ਵਿੱਚ ਹੈ। ਤੇ ਆਹ ਤੁਸੀਂ ਦੇਖ ਲਓ, ਇੱਥੇ ਪੂਰਾ ਵਧੀਆ ਪੱਥਰ ਪੁੱਥਰ ਲਾ ਕੇ ਬੱਸ ਸਟੈਂਡ ਜਮਾਂ ਇੱਕ ਨੰਬਰ ਦਾ ਬਣਾਇਆ ਹੋਇਆ ਹੈਗਾ। ਤੇ ਇਹ ਪਿੰਡ ਦੇ ਆਪਾਂ ਇੱਥੋਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਪਿੰਡ ਦਾਦੂਪੁਰ ਦੇ ਵਿੱਚ ਖੜੇ ਹਾਂ ਤੇ ਪਿੰਡ ਦਾਦੂਪੁਰ ਦੇ ਵਿੱਚ ਸਕੂਲ, ਵਾਟਰ ਬਾਕਸ, ਗਰਾਊਂਡ ਹੈਗੀ ਹੈ ਕਿ ਨਾ, ਇਹ ਤੁਹਾਨੂੰ ਆਪਾਂ ਅੱਗੇ ਜਾਣੂ ਕਰਾਵਾਂਗੇ ਇਹ ਚੀਜ਼ਾਂ ਤੋਂ। ਤੇ ਭਾਈਚਾਰਕ ਸਾਂਝ ਪਿੰਡ ਦੀ ਕਿੱਦਾਂ, ਇਹ ਵੀ ਤੁਹਾਨੂੰ ਅੱਗੇ ਆਪਾਂ ਜਾਣੂ ਕਰਵਾਵਾਂਗੇ। ਤੇ ਪਿੰਡ ਦੀ ਇੱਥੋਂ ਆਪਾਂ ਸ਼ੁਰੂਆਤ ਕਰਦੇ ਹਾਂ ਤੇ ਬਣੇ ਰਹੋ ਐਂਡ ਤੱਕ ਦੇਖੋ। ਪਿੰਡ ਬਹੁਤ ਜ਼ਿਆਦਾ ਸੋਹਣਾ ਤੇ ਵੀਡੀਓ ਬਹੁਤ ਜ਼ਿਆਦਾ ਸੋਹਣੀ ਬਣੀ। ਹਾਂਜੀ, ਆ ਹੁਣ ਜਿੱਥੇ ਆਪਾਂ ਖੜੇ ਆ ਨਾ, ਇਹ ਸੰਤ ਬਾਬਾ ਗੋਬਿੰਦ ਦਾਸ ਜੀ ਦੀ ਸਮਾਧ ਆ। ਮੇਰੇ ਪਿੱਛੇ ਤੁਸੀਂ ਦੇਖ, ਅੱਗੇ ਆ ਜਾਓ, ਤੁਹਾਨੂੰ ਦਿਖਾ ਦਿੰਦੇ ਆ। ਤੇ ਜਿੱਥੇ ਆ ਸਮਾਧ ਆ ਨਹੀਂ, ਇਹ ਸੰਤ ਬਾਬਾ ਗੋਬਿੰਦ ਦਾਸ ਜੀ ਦੀ ਸਮਾਧ ਹੈ। ਤੇ ਇੱਥੇ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਨੇ ਜੀ। ਪਿੰਡ ਵਾਲਿਆਂ ਨੇ ਮੈਨੂੰ ਦੱਸਿਆ ਗਾ, ਜਾਣਕਾਰੀ ਮਿਲੀ ਹੈ ਵੀ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਨੇ। ਤੇ ਮਾਰਚ ਮਹੀਨੇ ਦੇ ਵਿੱਚ ਇਹਨਾਂ ਸੰਤਾਂ ਦੀ ਯਾਦ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ ਜਾਂਦਾ ਗਾ ਤੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਆ। ਫਿਰ ਵੀ ਸਾਰਾ ਨਗਰ ਵੱਧ ਚੜ੍ਹ ਕੇ ਹਿੱਸਾ ਲੈਂਦਾ ਗਾ ਤੇ ਵੱਧ ਤੋਂ ਵੱਧ ਸੇਵਾ ਕਰਦੇ ਨੇ ਤੇ ਸਾਰੇ ਨਗਰ ਦਾ ਪੂਰਾ ਯੋਗਦਾਨ ਹੁੰਦਾ ਗਾ। ਤੇ ਕਹਿੰਦੇ ਜੀ ਇਹ ਸਮਾਧ ਤੇ ਬਹੁਤ ਜ਼ਿਆਦਾ ਸ਼ਰਧਾ ਬਣੀ ਹੋਈ ਆ ਪਿੰਡ ਦੀ। ਤੇ ਸ਼ਰਧਾ ਜੀ ਇੱਥੇ ਵੀ ਜਿਵੇਂ ਜਿਹੜੀ ਵੀ ਬੰਦਾ ਸੁੱਖ ਸੁੱਖਦਾ ਉਹ ਸੁੱਖ ਪੂਰੀ ਹੁੰਦੀ ਹੈ ਜੀ। ਤੇ ਇਹ ਸਮਾਧ ਹੈ ਜੀ, ਠੀਕ ਹੈ ਜੀ। ਤੇ ਬਾਕੀ ਹੋਰ ਜਿਹੜੀਆਂ ਵੀ ਚੀਜ਼ਾਂ ਨੇ ਆਪਾਂ ਤੁਹਾਨੂੰ ਉਹ ਤੋਂ ਅੱਗੇ ਜਾਣੂ ਕਰਵਾ ਦਾਂਗੇ, ਬਣੇ ਰਹੋ, ਦੇਖਦੇ ਰਹੋ। ਹਾਂਜੀ, ਹੁਣ ਆਪਾਂ ਜਿੱਥੇ ਖੜੇ ਆਂਗੇ ਜੀ, ਇਹ ਪਿੰਡ ਦੀ ਐਸੀ ਚੌਪਾਲ, ਜਿੱਥੇ ਆਪਾਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਪਿੰਡ ਦਾਦੂਪੁਰ ਆਏ ਹੋਏ ਹਾਂ। ਦਾਦੂਪੁਰ ਪਿੰਡ ਦੀ ਚੌਪਾਲ ਹੈ ਜੀ ਇਹ, ਤੇ ਆਪਾਂ ਥਾਈ ਵੀ ਕਹਿ ਸਕਦੇ ਹਾਂ ਤੇ ਕੁਛ ਮਰਜ਼ੀ ਕਹਿ ਲਓ, ਜਿੱਥੇ ਵੀ ਸਾਰੇ ਬਹਿ ਕੇ ਗੱਲਾਂ ਬਾਤਾਂ ਕਰ ਲੈਂਦੇ ਨੇ। ਤੇ ਇੱਥੇ ਇੱਕ ਸਾਨੂੰ ਹੋਰ ਜਾਣਕਾਰੀ ਮਿਲੀ ਹੈ ਵੀ ਇੱਥੇ ਹੁਣ ਲੋਕ ਲੱਗ ਰਿਹਾ ਹੈਗਾ, ਆਹ ਕਮਰੇ ਦੇ ਵਿੱਚ ਜਿੰਮ ਵੀ ਹੈ।
ਠੀਕ ਹੈ ਜੀ। ਤੇ ਜਿੱਥੇ ਆ ਕੇ ਮੁੰਡੇ ਮਿਹਨਤ ਕਰਦੇ ਨੇ ਤੇ ਜਿੰਮ ਸ਼ਿੰਮ ਲਾਉਂਦੇ ਨੇ। ਇੱਧਰ ਵੀ ਪਈਆਂ ਨੇ ਕੁਛ ਕੁ ਚੀਜ਼ਾਂ, ਤੁਸੀਂ ਦੇਖ ਲਓ। ਤੇ ਇਹ ਹਜੇ ਤੱਕ ਇੱਥੇ ਹੁਣ ਜਿੰਦਾ ਲੱਗ ਰਿਹਾ ਹੈਗਾ ਤੇ ਕਹਿੰਦੇ ਆ ਵੀ ਵੀ ਹੁਣ ਮੁੰਡੇ ਆਉਣ ਵਾਲੇ ਆ, ਜੇ ਮੁੰਡੇ ਆ ਗਏ ਤਾਂ ਤੁਹਾਨੂੰ ਆਪਾਂ ਖੋਲ ਕੇ ਵੀ ਦਿਖਾ ਦਾਂਗੇ। ਇਹ ਕਮਰੇ ਦੇ ਵਿੱਚ ਜਿੰਮ ਹੈ ਤੇ ਇਹ ਕਮਰੇ ਵੈਸੇ ਬਣੇ ਹੋਏ ਨੇ ਤੇ ਇਹ ਹੈ ਜੀ ਚੌਪਾਲ। ਤੇ ਪਿੰਡ ਦੇ ਵਿੱਚ ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ। ਪਿੰਡ ਕੁੱਲ ਮਿਲਾ ਕੇ ਬਹੁਤ ਹੀ ਜ਼ਿਆਦਾ ਸੋਹਣਾ ਗਾ ਇਹ। ਤੇ ਬਹੁਤ ਹੋਰ ਵੀ ਬਹੁਤ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਤੇ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਹਾਂਜੀ, ਆਪਣੇ ਵੀਡੀਓ ਬਣਾਉਂਦੇ ਬਣਾਉਂਦੇ ਬਾਈ ਆਈ ਗਏ ਸੀਗੇ ਤੇ ਹੁਣ ਇਹਦਾ ਦਰਵਾਜ਼ਾ ਖੁੱਲ ਗਿਆ। ਆਜੋ ਤੁਹਾਨੂੰ ਜਿੰਮ ਦਿਖਾ ਦਈਏ। ਆਪਾਂ ਤੁਹਾਨੂੰ ਕਿਹਾ ਸੀ ਨਾ ਵੀ ਇਹਦੇ ਵਿੱਚ ਜਿੰਮ ਵੀ ਹੈ ਪਿੰਡ ਦੇ ਵਿੱਚ। ਤੇ ਆਹ ਦੇਖ ਲਓ ਜੀ, ਬਹੁਤ ਸੋਹਣਾ ਕੰਮ ਕਰ ਰੱਖਿਆ ਇਹ। ਪੰਚਾਇਤ ਦਾ ਬਹੁਤ ਵਧੀਆ ਉਪਰਾਲਾ ਹੈਗਾ ਇਹ, ਪੰਚਾਇਤ ਬੰਨੀਓ ਜਿੰਮ ਹੈ। ਤੇ ਕਹਿੰਦੇ ਜੀ ਇੱਥੇ ਚਾਰ ਪੰਜ ਮੁੰਡੇ, ਚਾਰ ਪੰਜ ਪਿੰਡਾਂ ਦੇ ਮੁੰਡੇ ਆਉਂਦੇ ਨੇ, ਜਿਹੜੇ ਵੀ ਲਵੇ ਤਵੇ ਪਿੰਡ ਨੇ ਉੱਥੋਂ ਦੇ ਮੁੰਡੇ ਆਉਂਦੇ ਨੇ। ਤੇ ਬਾਈ ਜੀ ਇੱਕ ਨਾ ਇਹ ਸੇਫਟੀ ਵਾਸਤੇ ਕਹਿ ਸਕਦੇ ਆ ਵੀ ਜਿਹੜਾ ਕੋਈ ਸਮਾਨ ਮਾੜਾ ਮੋਟਾ ਇੱਧਰ ਹੋ ਜਾਂਦਾ ਤਾਂ ਇਹਦੀ ਸੌ ਕੁ ਰੁਪਈਆ ਫੀਸ ਰੱਖੀ ਗਈ ਹੈ, ਕੋਈ ਜ਼ਿਆਦਾ ਨਹੀਂ ਹੈਗੀ, ਕੋਈ ਪੰਜ ਸੌ ਨਹੀਂ ਹੈਗੀ, ਕੋਈ ਹਜ਼ਾਰ ਨਹੀਂ ਹੈਗੀ, ਸੌ ਰੁਪਈਆ ਫੀਸ ਹੈ। ਤੇ ਵਧੀਆ ਦੇਖੋ ਸਾਰਾ ਸਮਾਨ ਆ ਜਿੰਮ ਦਾ, ਤੁਸੀਂ ਆਹ ਦੇਖੋ ਡੰਬਲ ਸਾਰੇ ਤੇ ਵਧੀਆ ਹੈ ਸਾਰਾ ਸਮਾਨ। ਇਹ ਪੰਚਾਇਤ ਦਾ ਬਹੁਤ ਵਧੀਆ ਉਪਰਾਲਾ ਹੈ, ਠੀਕ ਹੈ ਜੀ। ਕਿਉਂਕਿ ਜਦੋਂ ਇਹਦਾ ਨਸ਼ਾ ਪੈ ਗਿਆ ਨਾ ਤਾਂ ਬਾਕੀ ਬੰਦਾ ਸਾਰੇ ਨਸ਼ਿਆਂ ਤੋਂ ਦੂਰ ਹੋ ਜਾਂਦਾ ਹੈ, ਜਦੋਂ ਬੰਦੇ ਨੂੰ ਜਿੰਮ ਦਾ ਨਸ਼ਾ ਪੈ ਗਿਆ। ਤੇ ਇਹ ਬਹੁਤ ਵਧੀਆ ਉਪਰਾਲਾ, ਮੈਨੂੰ ਇਹ ਪਿੰਡ ਦੀ ਸਭ ਤੋਂ ਵਧੀਆ ਗੱਲ ਲੱਗੀ, ਮੈਂ ਤੁਹਾਨੂੰ ਸੱਚੀ ਦੱਸਾਂ ਦਿਲੋਂ ਤਾਂ ਮੈਨੂੰ ਬਹੁਤ ਵਧੀਆ ਗੱਲ ਲੱਗੀ। ਪੰਚਾਇਤ ਦਾ ਬਹੁਤ ਵਧੀਆ ਉਪਰਾਲਾ, ਪਿੰਡ ਦਾਦੂਪੁਰ ਦੀ ਪੰਚਾਇਤ ਦਾ ਬਹੁਤ ਬਹੁਤ ਸ਼ੁਕਰੀਆ ਅਸੀਂ ਆਪਦੇ ਵੱਲੋਂ ਕਰਦੇ ਹਾਂ। ਤੇ ਬਣੇ ਰਹੋ, ਅੱਗੇ ਹੋਰ ਚੀਜ਼ਾਂ ਦਿਖਾਵਾਂਗੇ। ਹਾਂਜੀ, ਹੁਣ ਆਪਾਂ ਜਿੱਥੇ ਖੜੇ ਹਾਂ ਇੱਥੇ ਨਾ ਕੁਛ ਮਹਾਨ ਸ਼ਖਸੀਅਤਾਂ ਦੇ ਜੋ ਇਹ ਪਿੰਡ ਦੀਆਂ ਨੇ, ਉਹਨਾਂ ਦੇ ਨਾਮ ਲਿਖੇ ਹੋਏ, ਉਹਨਾਂ ਦੇ ਕੀ ਦੇਣਾ ਪਿੰਡ ਨੂੰ ਆਪਾਂ ਤੁਹਾਨੂੰ ਦੱਸ ਦਿੰਦੇ ਹੈਗੇ। ਸ੍ਰੀ ਬਾਬੂ ਸਿੰਘ ਜੀ, ਪੁੱਤਰ ਸ੍ਰੀ ਨੰਦ ਸਿੰਘ ਜੀ, ਰਿਟਾਇਰ ਸੂਬੇਦਾਰ ਨੇ ਇਹ। ਤੇ ਇਹਨਾਂ ਨੇ ਉੱਨੀ ਸੌ ਇਕਹੱਤਰ ਦੀ ਲੜਾਈ ਲੜੀ ਸੀਗੀ ਤੇ ਬਹੁਤ ਅਹਿਮ ਅਹਿਮ ਭੂਮਿਕਾ ਸੀਗੀ ਇਹਨਾਂ ਦੀ। ਤੇ ਉਹ ਤੋਂ ਬਾਅਦ ਨੇ ਜੀ ਸ੍ਰੀ ਪ੍ਰਦੀਪ ਕੁਮਾਰ ਜੀ, ਪੁੱਤਰ ਸ੍ਰੀ ਹਾਕਮ ਚੰਦ, ਤੇ ਉਹ ਤੋਂ ਬਾਅਦ ਸ੍ਰੀ ਮਤੀ ਰਜਨੀਪਤ ਤੇ ਪ੍ਰਦੀਪ ਕੁਮਾਰ ਦੀ ਇਹ ਜੀ ਦੋਨੇ ਹਸਬੈਂਡ ਵਾਈਫ ਸੀਗੇ, ਇਹਨਾਂ ਨੇ ਨੇਤਰਦਾਨ ਕੀਤੇ ਸੀ। ਤੇ ਉਹ ਤੋਂ ਬਾਅਦ ਸ੍ਰੀਮਤੀ ਸੋਨਾ ਦੇਵੀ, ਪਤਨੀ ਸ੍ਰੀ ਰੂਲੀ ਰਾਮ, ਇਹਨਾਂ ਨੇ ਇਕੱਲੇ ਪਰਿਵਾਰ ਨੇ ਜੀ ਹਨੂੰਮਾਨ ਮੰਦਿਰ ਦਾ ਨਿਰਮਾਣ ਕਰਾਇਆ ਸੀ। ਇਹ ਪਿੰਡ ਦੀ ਦੇਣ ਆ ਜੀ ਇਹਨਾਂ ਬੰਦਿਆਂ ਦੀ। ਤੇ ਕਹਿੰਦੇ ਉੱਨੀ ਸੌ ਇਕਹੱਤਰ ਦੀ ਲੜਾਈ ਸੂਬੇਦਾਰ ਸਾਹਿਬ ਨੇ ਲੜੀ ਸੀ, ਬਹੁਤ ਅਹਿਮ ਭੂਮਿਕਾ ਸੀਗੀ ਉਹਨਾਂ ਦੀ। ਤੇ ਮਹਾਨ ਸ਼ਖਸੀਅਤਾਂ ਦੇ ਨਾਮ ਨੇ। ਤੇ ਅੱਗੇ ਤੁਹਾਨੂੰ ਹੋਰ ਚੀਜ਼ਾਂ ਤੋਂ ਜਾਣੂ ਕਰਵਾਵਾਂਗੇ, ਬਣੇ ਰਹੋ। ਹਾਂਜੀ, ਹੁਣ ਆਪਾਂ ਜਿੱਥੇ ਖੜੇ ਆ ਨਾ ਜੀ, ਇਹ ਰਾਮਦੇਵ ਜੀ ਦਾ ਮੰਦਿਰ ਹੈ ਜੀ। ਤੇ ਇਹ ਸਾਰੇ ਨਗਰ ਦੇ ਸਹਿਯੋਗ ਨਾਲ ਬਣਿਆ ਹੋਇਆ ਮੰਦਿਰ ਹੈ। ਇਮਾਰਤ ਵੀ ਸਾਰੇ ਨਗਰ ਦੇ ਸਹਿਯੋਗ ਨਾਲ ਬਣੀ ਹੋਈ ਹੈ। ਤੇ ਭਾਦੋ ਮਹੀਨੇ ਦੇ ਵਿੱਚ ਜੀ ਇੱਥੇ ਮੇਲਾ ਵੀ ਭਰਦਾ ਗਾ ਤੇ ਪਿੰਡ ਦੀ ਬਹੁਤ ਜ਼ਿਆਦਾ ਸ਼ਰਧਾ ਗੀ। ਤੇ ਇਹ ਰਾਮਦੇਵ ਮੰਦਿਰ ਦੇ ਨਾਲ ਹੀ ਇੱਧਰਲੇ ਪਾਸੇ ਜੀ ਹਨੂੰਮਾਨ ਜੀ ਦਾ ਮੰਦਿਰ ਹੈ।
ਠੀਕ ਹੈ ਜੀ। ਇਹ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸ ਹੀ ਸਕਿਆ ਵੀ ਇਹਦਾ ਨਿਰਮਾਣ ਜਿਹੜਾ ਉਹ ਇਕੱਲਾ ਘਰ ਆ ਉਹਨਾਂ ਨੇ ਕਰਵਾਇਆ ਜੀ, ਆਪਦੇ ਬੰਦੇ ਉਹਦੀ ਸ਼ਰਧਾ ਦੇ ਅਨੁਸਾਰ ਇੱਕ ਘਰ ਨੇ ਇਹਦਾ ਨਿਰਮਾਣ ਕਰਵਾਇਆ। ਹਨੂੰਮਾਨ ਮੰਦਿਰ ਹੈ ਤੇ ਇੱਥੇ ਵੀ ਪਿੰਡ ਦੀ ਜੀ ਪੂਰੀ ਸ਼ਰਧਾ ਹੈਗੀ ਤੇ ਆਉਂਦੇ ਨੇ ਮੰਗਲਵਾਰ ਨੂੰ, ਸ਼ਨੀਵਾਰ ਨੂੰ ਸੰਗਤ ਕਹਿੰਦੇ ਬਹੁਤ ਆਉਂਦੀ ਹੈ ਇੱਥੇ। ਤੇ ਆਹ ਤੁਸੀਂ ਸਾਰਾ ਆਲਾ ਦੁਆਲਾ ਚੈੱਕ ਕਰ ਲਓ ਹਨਾ, ਇਹ ਬਾਬਾ ਜੀ ਨੇ ਇੱਥੇ ਜੋ ਸੇਵਾ ਕਰਦੇ ਨੇ। ਤੇ ਇੱਧਰ ਤੁਸੀਂ ਦੇਖ ਲਓ, ਆਜੋ ਇੱਧਰ ਦਿਖਾ ਦਈਏ। ਆਹ ਕੀ ਹੈ ਜੀ?
ਇਹ ਉਹਦਾ ਲਾਈ ਬਾਈ ਦਾ ਮੰਦਰ।
ਹੈ ਜੀ?
ਲਾਈ ਬਾਈ ਦਾ ਮੰਦਰ।
ਅੱਛਾ ਜੀ, ਇਹ ਮਾਤਾ ਦਾ ਮੰਦਿਰ ਹੈ ਜੀ। ਠੀਕ ਹੈ ਜੀ। ਤੇ ਇੱਧਰ ਤੁਸੀਂ ਦੇਖ ਲਓ ਵਾਤਾਵਰਨ ਨੂੰ ਪੂਰਾ ਐਂ ਪਰਿਆਵਰਨ ਨੂੰ ਪੂਰਾ ਐਂ ਸਾਂਭ ਕੇ ਰੱਖਿਆ ਹੋਇਆ, ਪੇੜ ਪੌਦੇ ਬਹੁਤ ਜ਼ਿਆਦਾ ਲੱਗਿਆ, ਸੰਘਣੀ ਛਾਂ ਗੀ। ਤੇ ਬਾਕੀ ਇੱਥੇ ਪਿੰਡ ਦੀ ਬਹੁਤ ਸ਼ਰਧਾ। ਬਾਕੀ ਅੱਗੇ ਤੁਹਾਨੂੰ ਹੋਰ ਪਿੰਡ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਉਹ ਤੋਂ ਹੋਰ ਜਾਣੂ ਕਰਵਾਵਾਂਗੇ। ਬਣੇ ਰਹੋ, ਚੈਨਲ ਸਬਸਕ੍ਰਾਈਬ ਕਰਿਓ ਤੇ ਬਣੇ ਰਹੋ, ਚੀਜ਼ਾਂ ਹਜੇ ਹੋਰ ਦਿਖਾਵਾਂਗੇ। ਹਾਂਜੀ, ਆਪਾਂ ਹੁਣ ਜਿੱਥੇ ਖੜ੍ਹੇ ਹਾਂ ਇਹ ਪਿੰਡ ਦਾ ਸ੍ਰੀ ਜੰਬੇਸ਼ਵਰ ਮੰਦਿਰ ਹੈ ਤੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਇਹ ਇਹਦਾ ਨਿਰਮਾਣ ਹੋਇਆ ਗਾ ਤੇ ਪਿੰਡ ਦਾ ਜਿਹੜਾ ਬਿਸ਼ਨੋਈ ਭਾਈਚਾਰਾ ਉਹਦੇ ਨਾਲ ਸੰਬੰਧਿਤ ਹੈ ਇਹ। ਬਿਸ਼ਨੋਈ ਭਾਈਚਾਰੇ ਦੀ ਬਹੁਤ ਜ਼ਿਆਦਾ ਸ਼ਰਧਾ ਹੈਗੀ ਇੱਥੇ। ਵੈਸੇ ਸਾਰੇ ਪਿੰਡ ਦੀ ਸ਼ਰਧਾ ਹੈਗੀ, ਪਰ ਜ਼ਿਆਦਾਤਰ ਇੱਥੇ ਬਿਸ਼ਨੋਈ ਭਾਈਚਾਰਾ ਆਉਂਦਾ ਗਾ ਤੇ ਉਹਨਾਂ ਦਾ ਇਹ ਮੰਦਿਰ ਹੈ। ਕਹਿੰਦੇ ਬਹੁਤ ਜ਼ਿਆਦਾ ਸ਼ਰਧਾ ਹੈ ਤੇ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਨੇ ਤੇ ਮੇਲਾ ਵੀ ਭਰਦਾ ਹੈ। ਤੇ ਇਹੀ ਜਾਣਕਾਰੀ ਮਿਲੀ ਹੈ ਪਿੰਡ ਦੀ। ਬਾਕੀ ਹੋਰ ਪਿੰਡ ਦੇ ਵਿੱਚ ਜਿਹੜੀਆਂ ਚੀਜ਼ਾਂ ਉਹ ਤੁਹਾਨੂੰ ਜਾਣੂ ਕਰਵਾਵਾਂਗੇ, ਬਣੇ ਜ਼ਰੂਰ। ਹਾਂਜੀ, ਹੁਣ ਆਪਾਂ ਜਿੱਥੇ ਖੜ੍ਹੇ ਹਾਂ ਇਹ ਦਾਦੂਪੁਰ ਪਿੰਡ ਦਾ ਗਰਾਊਂਡ ਹੈ ਤੇ ਆਪਾਂ ਪਾਰਕ ਵੀ ਕਹਿ ਸਕਦੇ ਹਾਂ। ਤੇ ਇਹ ਗਰਾਊਂਡ ਬਹੁਤ ਜ਼ਿਆਦਾ ਵਧੀਆ ਬਣਾਇਆ ਹੋਇਆ ਹੈ ਪਿੰਡ ਨੇ। ਤੇ ਆਜੋ ਆਪਾਂ ਤੁਹਾਨੂੰ ਦਿਖਾਈ ਦਿੰਦੇ ਹਾਂ ਵੀ ਕਿਵੇਂ ਹੈ ਹਨਾ। ਪਹਿਲਾਂ ਤਾਂ ਤੁਸੀਂ ਇੱਧਰ ਝੂਲੇ ਚੈੱਕ ਕਰ ਲਓ, ਇਹ ਬੱਚਿਆਂ ਵਾਸਤੇ ਝੂਲੇ ਲੱਗੇ ਹੋਏ ਨੇ ਤੇ ਸਵੇਰੇ ਸ਼ਾਮ ਇੱਥੇ ਬੱਚੇ ਵੀ ਆਉਂਦੇ ਨੇ ਤੇ ਮੁੰਡੇ ਵੀ ਆਉਂਦੇ ਨੇ। ਤੇ ਤੁਸੀਂ ਆਹ ਦੇਖ ਲਓ। ਤੇ ਉਹ ਤੋਂ ਬਾਅਦ ਤੁਹਾਨੂੰ ਆਜੋ ਇੱਧਰ ਆਪਾਂ ਪਾਰਕ ਦਿਖਾ ਦਿੰਦੇ ਹਾਂ, ਜਿਹੜਾ ਪਾਰਕ ਬਣਿਆ ਹੋਇਆ ਹੈਗਾ ਤੇ ਉਹਦੇ ਉਹ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ, ਆਜੋ। ਤੇ ਇੱਧਰ ਦੇਖੋ ਤੁਸੀਂ ਆ ਕੇ, ਇਹ ਪਿੰਡ ਦਾ ਗਰਾਊਂਡ ਹੈ ਤੇ ਦੋ ਕਿੱਲਿਆਂ ਦੇ ਵਿੱਚ ਇਹ ਗਰਾਊਂਡ ਹੈ ਜੀ। ਤੇ ਇਹਦਾ ਜਿਹੜਾ ਹੈ ਆਹ ਘਾਹ ਹੈਗਾ, ਇਹਦੀ ਪੂਰੀ ਵਧੀਆ ਕਟਿੰਗ ਕੀਤੀ ਹੋਈ ਆ ਤੇ ਐਂ ਕੋਈ ਕਹਿ ਨਹੀਂ ਸਕਦਾ ਵੀ ਇਹ ਪਿੰਡ ਦਾ ਗਰਾਊਂਡ ਹੈ। ਸ਼ਹਿਰ ਨਾਲੋਂ ਵੀ ਵੱਧ ਕੇਅਰ ਕਰਦੇ ਨੇ ਗਰਾਊਂਡ ਦੀ, ਵਧੀਆ ਸਾਫ਼ ਸਫਾਈ ਆ, ਕੋਈ ਐ ਨਹੀਂ ਹੈਗਾ ਵੀ ਇੱਥੇ ਗੰਦ ਪੈ ਰਿਹਾ ਜਾਂ ਕੁਛ ਵੀ ਹੈ, ਜਾਂ ਬਹੁਤ ਵਧੀਆ ਬਣਾ ਰੱਖਿਆ ਹੈਗਾ। ਤੇ ਇਹ ਦਾਦੂਪੁਰ ਪਿੰਡ ਦੀ ਕ੍ਰਿਕਟ ਦੀ, ਕ੍ਰਿਕਟ ਵੀ ਖੇਡਦੇ ਆ ਮੁੰਡੇ ਇੱਥੇ ਤੇ ਬਹੁਤ ਵਧੀਆ ਟੀਮ ਹੈ ਇਹਨਾਂ ਦੀ ਕ੍ਰਿਕਟ ਦੀ, ਬਹੁਤ ਮਿਹਨਤ ਕਰਦੇ ਆ ਸ਼ਾਮ ਨੂੰ ਸਵੇਰੇ। ਤੇ ਆਹ ਤੁਸੀਂ ਗਰਾਊਂਡ ਚੈੱਕ ਕਰ ਲਓ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ ਤੇ ਉੱਧਰ ਡਸਟਬਿਨ ਵੀ ਲੱਗੇ ਹੋਏ ਨੇ ਤੇ ਜੋ ਵੀ ਚੀਜ਼ ਪਾਉਣੇ ਡਸਟਬਿਨ ਵਿੱਚ ਪਾਉਂਦੇ ਨੇ, ਤਾਂ ਕਰਕੇ ਇੱਥੇ ਸਾਫ਼ ਸਫਾਈ ਬਹੁਤ ਰਹਿੰਦੀ ਹੈ। ਤੇ ਪਾਰਕ ਵੀ ਬਹੁਤ ਜ਼ਿਆਦਾ ਸੋਹਣਾ ਬਣਾਇਆ ਹੋਇਆ, ਐਂ ਕਹਿ ਨਹੀਂ ਸਕਦਾ ਕੋਈ ਵੀ ਇਹ ਪਿੰਡ ਦਾ ਗਰਾਊਂਡ ਹੈ। ਇਹ ਸ਼ਹਿਰਾਂ ਦੇ ਗਰਾਊਂਡ ਹੁੰਦੇ ਆ ਇੰਨੇ ਸਾਫ਼ ਸੁਥਰੇ, ਪਿੰਡਾਂ ਦੇ ਗਰਾਊਂਡ ਇੰਨੇ ਸਾਫ਼ ਸੁਥਰੇ ਨਹੀਂ ਹੁੰਦੇ।
ਤੇ ਤਾਂ ਕਰਕੇ ਬਾਈ ਜੀ ਇਹ ਪੂਰਾ ਵਧੀਆ ਬਣਾਇਆ ਹੋਇਆ ਹੈਗਾ। ਤੇ ਇਹਦੇ ਨਾਲ ਹੀ ਨਾ ਵਾਟਰ ਬਾਕਸ ਆ ਗਰਾਊਂਡ ਦੇ ਨਾਲ ਹੀ, ਉੱਥੋਂ ਪਾਣੀ ਦੀ ਸਪਲਾਈ ਸਾਰੇ ਪਿੰਡ ਨੂੰ ਜਾਂਦੀ ਹੈ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ। ਡਸਟਬਿਨ ਕਈ ਜਗ੍ਹਾਵਾਂ ਤੇ ਲੱਗੇ ਹੋਏ ਤੇ ਲਾਈਟਾਂ ਵੀ ਲੱਗੀਆਂ ਹੋਈਆਂ ਨੇ ਇੱਧਰ ਸਿਰਿਆਂ ਤੇ ਲਾਈਟਾਂ ਵਧੀਆ, ਹਾਂ ਸਟਰੀਟ ਲਾਈਟਾਂ ਨੇ, ਜਦੋਂ ਵੀ ਰਾਤ ਨੂੰ ਮੁੰਡੇ ਕਰਦੇ ਨੇ ਵਗੈਰਾ ਰਨਿੰਗ ਰੁਨਿੰਗ ਵਗੈਰਾ ਤਾਂ ਉਹਦੇ ਵਾਸਤੇ ਇਹ ਲੱਗੀਆਂ ਹੋਈਆਂ ਨੇ। ਇਹ ਪਿੰਡ ਦਾ ਗਰਾਊਂਡ ਆ ਜੀ। ਪਿੰਡ ਬਹੁਤ ਜ਼ਿਆਦਾ ਸੋਹਣਾ ਗਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਤੇ ਬਹੁਤ ਘੈਂਟ ਘੈਂਟ ਚੀਜ਼ਾਂ ਨੇ ਪਿੰਡ ਦੇ ਵਿੱਚ, ਤੇ ਬਾਕੀ ਤੁਹਾਨੂੰ ਅੱਗੇ ਹੋਰ ਦਿਖਾਵਾਂਗੇ। ਹਾਂਜੀ, ਹੁਣ ਆਪਾਂ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਆਂਗੇ ਤੇ ਅੰਦਰ ਇਮਾਰਤ ਤਿਆਰ ਹੋਈ ਜਾਂਦੀ ਹੈਗੀ, ਨਵੀਂ ਇਮਾਰਤ ਬਣੀ ਜਾਂਦੀ ਹੈ ਗੁਰਦੁਆਰਾ ਸਾਹਿਬ ਦੀ, ਤੇ ਸੰਗਤ ਲੰਗਰ ਪ੍ਰਸ਼ਾਦਾ ਛਕੀ ਜਾਂਦੀ ਹੈ। ਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਆ ਜੀ, ਇਹ ਦੋ ਪਿੰਡਾਂ ਦਾ ਸਾਂਝਾ ਗੁਰੂ ਘਰ ਹੈ। ਇੱਕ ਤਾਂ ਦਾਦੂਪੁਰ ਪਿੰਡ ਦਾ, ਇੱਕ ਹੁਕਮ ਵਾਲੀ ਪਿੰਡ ਦਾ। ਇੱਥੇ ਦੋਨੇ ਪਿੰਡਾਂ ਦੀ ਬਹੁਤ ਜ਼ਿਆਦਾ ਸ਼ਰਧਾ ਹੈਗੀ ਬਹੁਤ। ਜਦੋਂ ਹੁਣ ਆਹ ਇਮਾਰਤ ਬਣੀ ਜਾਂਦੀ ਤਾਂ ਹੁਕਮ ਵਾਲੀ ਪਿੰਡ ਤੇ ਦਾਦੂਪੁਰ ਪਿੰਡ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਤੇ ਬਹੁਤ ਜ਼ਿਆਦਾ ਸੇਵਾ ਕਰਦੇ ਨੇ। ਇਹ ਪਿੰਡ ਦਾ ਗੁਰਦੁਆਰਾ ਸਾਹਿਬ ਆ ਜੀ। ਤੇ ਹੁਣ ਜਿਹੜੀਆਂ ਪਿੰਡ ਦੇ ਵਿੱਚ ਹੋਰ ਚੀਜ਼ਾਂ ਨੇ ਆਪਾਂ ਉਹ ਤੁਹਾਨੂੰ ਦਿਖਾ ਦਿੰਦੇ ਹਾਂ, ਤੇ ਤੁਸੀਂ ਪਹਿਲਾਂ ਦੁਬਾਰੇ ਦਰਸ਼ਨ ਕਰ ਲਓ, ਦੁਬਾਰੇ ਮਾੜਾ ਜਿਹਾ ਦਿਖਾ ਦੇ। ਹਾਂਜੀ, ਹੁਣ ਆਪਾਂ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਖੜੇ ਆਂਗੇ। ਇਹ ਪਿੰਡ ਦਾ ਸਰਕਾਰੀ ਸਕੂਲ ਹੈ ਜੀ, ਜਿੱਥੋਂ ਤੱਕ ਜਾਣਕਾਰੀ ਮਿਲੀ ਹੈ ਇਹ ਪੰਜਵੀਂ ਕਲਾਸ ਤੱਕ ਹੈ ਜੀ। ਇਹ ਪਿੰਡ ਕੋਈ ਜ਼ਿਆਦਾ ਵੱਡਾ ਨਹੀਂ ਹੈਗਾ, ਇਹ ਪਿੰਡ ਛੋਟਾ ਤੇ ਪੰਜਵੀਂ ਕਲਾਸ ਤੱਕ ਦਾ ਸਕੂਲ ਹੈ ਜੀ। ਤੇ ਪਰਮਾਤਮਾ ਜਲਦੀ ਕਰੇ ਵੀ ਇਹ ਪਲੱਸ ਟੂ ਤੱਕ ਵੀ ਹੋਵੇ, ਕਿਉਂਕਿ ਜੀ ਇਹ ਬਹੁਤ ਜ਼ਰੂਰੀ ਹੁੰਦਾ ਪਿੰਡਾਂ ਦੇ ਵਿੱਚ ਸਕੂਲ ਲਗਭਗ ਪਲੱਸ ਟੂ ਤੱਕ ਹੀ ਹੋਣੇ ਚਾਹੀਦੇ ਨੇ। ਤੇ ਆਹ ਤੁਸੀਂ ਇੱਧਰ ਆ ਜਾਓ ਜੀ, ਇਹ ਹੈਗਾ ਪਸ਼ੂਆਂ ਦਾ ਸਰਕਾਰੀ ਹਸਪਤਾਲ ਇਸ ਪਿੰਡ ਦਾ, ਠੀਕ ਹੈ ਜੀ। ਰਾਜਕੀਆ ਪਸ਼ੂ ਚਿਕਿਤਸਾਲਿਆ ਦਾਦੂਪੁਰ ਰਤੀ ਏਰੀਏ ਦੇ ਵਿੱਚ ਪੈਂਦਾ ਤੇ ਇਹ ਸਰਕਾਰੀ ਪਸ਼ੂਆਂ ਦਾ ਹਸਪਤਾਲ ਹੈ। ਬਾਕੀ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਸਪੋਰਟ ਕਰਿਓ, ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਕਮੈਂਟ ਕਰਿਓ, ਤੇ ਹੋਰ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਆਈਏ ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਹ ਪਿੰਡਾਂ ਦੇ ਵਿੱਚ ਪਹੁੰਚੋ ਤਾਂ ਬਾਈ ਜੀ ਜ਼ਰੂਰ ਪਹੁੰਚਾਂਗੇ। ਤੁਸੀਂ ਸਪੋਰਟ ਕਰਦੇ ਰਹੋ, ਅਸੀਂ ਪਿੰਡ ਦਿਖਾਉਂਦੇ ਰਹਾਂਗੇ। Thank you.